ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਹੇਠ ਕੱਲ੍ਹ ਸਾਡੀ ਸੀਆਈਏ ਦੀ ਟੀਮ ਨੂੰ ਕਾਮਯਾਬੀ ਮਿਲੀ, ਜਦੋਂ ਦੋ ਵੱਖ-ਵੱਖ ਇੰਸੀਡੈਂਟਸ ਵਿੱਚ ਅਸੀਂ ਇੱਕ ਟੀਮ ਨੇ ਚਾਰ ਬੰਦੇ ਪਹਿਲਾਂ ਐਪਰੀਹੈਂਡ ਕੀਤੇ, ਜਿਨ੍ਹਾਂ ਤੋਂ 500 ਗ੍ਰਾਮ ਹੈਰੋਇਨ ਰਿਕਵਰ ਹੋਈ ਤੇ ਉਸ ਤੋਂ ਬਾਅਦ ਉਹਦੀ ਫਾਰਵਰਡ ਲਿੰਕੇਜ ਵਿੱਚ ਦੋ ਬੰਦੇ ਹੋਰ ਮਿਲੇ ਤੇ ਇੱਕ ਸੈਪਰੇਟ ਇਨਸੀਡੈਂਟ ਵਿੱਚ ਦੋ ਬੰਦੇ ਅਸੀਂ ਕਾਬੂ ਕੀਤੇ, ਜਿਨ੍ਹਾਂ ਤੋਂ 150 ਗ੍ਰਾਮ ਹੈਰੋਇਨ ਰਿਕਵਰ ਹੋਈ। ਪਹਿਲੇ ਇਨਸੀਡੈਂਟ ਇਹ 6 ਜਾਣੇ ਹੈਗੇ, 6 ਦੇ 6 ਫਿਰੋਜ਼ਪੁਰ ਜ਼ਿਲ੍ਹੇ ਦੇ ਹੈਗੇ ਤੇ ਦੂਜੇ ਇਨਸੀਡੈਂਟ ਇਹ ਮੱਖੂ ਦੇ ਹੈਗੇ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਸਰ ਇਹਨਾਂ ਦੇ ਜੋ ਫੜੇ ਹੋਏ?
ਫਿਲਹਾਲ ਇਹਨਾਂ ਦਾ ਕੋਈ ਰਿਕਾਰਡ ਨਹੀਂ ਅਵੇਲੇਬਲ ਹੋਇਆ ਜੀ, ਇਹਨਾਂ ਤੇ ਕੋਈ ਪਰਚਾ ਨਹੀਂ ਸਾਹਮਣੇ ਆਇਆ ਹੈਗਾ।
ਸਰ, ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇਣੀ ਸੀ ਉਹਨਾਂ ਨੂੰ?
ਉਹ ਜੇਰ ਤਫਤੀਸ਼ ਹੈਗਾ ਜੀ। ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਨੇ ਤੇ ਉੱਥੋਂ ਹੀ।
ਕੋਈ ਵਹੀਕਲ ਸਰ?